ਇੱਕ ਮਿੰਟ ਜੀ, ਇੱਕ ਮਿੰਟ। ਲੜਾਈ ਝਗੜਾ ਨਹੀਂ ਕਰਨਾ ਕਿਸੇ ਨੇ।
ਫੜੋ ਇਹਨੂੰ।
ਕਾਗਜ਼ ਕਿਉਂ ਖੋਲ੍ਹਦੇ ਹੋ?
ਆਹ ਕਾਗਜ਼।
ਕੀ ਮਤਲਬ ਹੈ ਕਾਗਜ਼ ਖੋਲ੍ਹਣ ਦਾ? ਇਹ ਸਰਕਾਰ ਦੀ ਕੋਈ ਟੌਰ ਹੈ ਕੋਈ? ਸ਼ਰੇਆਮ ਗੁੰਡਾਗਰਦੀ।
ਤੇ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਚੋਣ ਦੌਰਾਨ ਵੱਡਾ ਹੰਗਾਮਾ ਹੋਇਆ ਹੈ। ਸਟੇਜ ਤੇ ਚੜ੍ਹੇ ਕੁਝ ਵਿਅਕਤੀਆਂ ਵੱਲੋਂ ਭਰੇ ਹੋਏ ਕਾਗਜ਼ ਚੁੱਕ ਕੇ ਲਿਜਾਣ ਦੀ ਕੋਸ਼ਿਸ਼ ਕੀਤੀ ਗਈ ਅਤੇ ਜਦੋਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਾਗਜ਼ਾਂ ਨੂੰ ਰਸਤੇ ਵਿੱਚ ਹੀ ਖਿੰਡਾ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਏ। ਉਧਰ ਇਹ ਸਾਰੀ ਘਟਨਾ ਦੀਆਂ ਤਸਵੀਰਾਂ ਸੀਸੀਟੀਵੀ 'ਚ ਕੈਦ ਹੋ ਗਈਆਂ ਨੇ। ਦੂਜੇ ਪਾਸੇ ਪੁਲਿਸ ਤੇ ਵੀ ਇਲਜ਼ਾਮ ਲੱਗੇ ਨੇ ਕਿ ਪੁਲਿਸ ਇਹਨਾਂ ਵਿਅਕਤੀਆਂ ਨੂੰ ਰੋਕਣ ਦੀ ਬਜਾਏ ਜਾਂ ਫਿਰ ਕਾਬੂ ਕਰਨ ਦੀ ਬਜਾਏ ਸਭ ਕੁਝ ਮੂਕ ਦਰਸ਼ਕ ਬਣ ਕੇ ਦੇਖਦੀ ਰਹੀ। ਜੀ ਹਾਂ, ਤਸਵੀਰਾਂ ਸਾਹਮਣੇ ਆਈਆਂ ਨੇ ਬਠਿੰਡਾ ਤੋਂ, ਜਿੱਥੇ ਕਿ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਚੋਣ ਦੌਰਾਨ ਹੰਗਾਮਾ ਹੋਇਆ ਹੈ। ਦਰਅਸਲ ਚੋਣ ਕਰਵਾਈ ਜਾ ਰਹੀ ਸੀ, ਸਟੇਜ ਤੇ ਸਭ ਕੁਝ ਤਿਆਰ ਸੀ ਅਤੇ ਚੰਦ ਮਿੰਟਾਂ ਵਿੱਚ ਹੀ ਚੋਣ ਕਰਵਾਈ ਜਾਣੀ ਸੀ, ਪਰ ਇਸ ਤੋਂ ਪਹਿਲਾਂ ਹੀ ਸਟੇਜ ਤੇ ਕੁਝ ਵਿਅਕਤੀ ਆ ਚੜ੍ਹੇ, ਜਿਨ੍ਹਾਂ ਤੇ ਇਲਜ਼ਾਮ ਲੱਗੇ ਕਿ ਉਹਨਾਂ ਵੱਲੋਂ ਕਾਗਜ਼ ਚੁੱਕ ਕੇ ਲਿਜਾਣ ਦੀ ਕੋਸ਼ਿਸ਼ ਕੀਤੀ ਗਈ ਅਤੇ ਖੂਬ ਹੰਗਾਮਾ ਕੀਤਾ ਗਿਆ।
ਇੱਕ ਮਿੰਟ ਜੀ, ਇੱਕ ਮਿੰਟ। ਲੜਾਈ ਝਗੜਾ ਨਹੀਂ ਕਰਨਾ ਕਿਸੇ ਨੇ।
ਫੜੋ ਇਹਨੂੰ।
ਕਾਗਜ਼ ਕਿਉਂ ਖੋਲ੍ਹਦੇ ਹੋ?
ਆਹ ਕਾਗਜ਼ ਖਿਲਾਰੀ ਜਾਂਦੇ।
ਕੀ ਮਤਲਬ ਹੈ ਕਾਗਜ਼ ਖੋਲ੍ਹਣ ਦਾ? ਇਹ ਸਰਕਾਰ ਦੀ ਕੋਈ ਟੌਰ ਹੈ ਕੋਈ? ਸ਼ਰੇਆਮ ਗੁੰਡਾਗਰਦੀ। ਬਿਲਕੁਲ ਹੀ ਗੁੰਡਾਗਰਦੀ ਬਰਦਾਸ਼ਤ ਕਰਾਂਗੇ?
ਨਹੀਂ, ਤੁਸੀਂ ਆਹ ਬੰਦੇ ਹੁਣ ਬਾਹਰੋਂ ਆਖੀ ਜਾਂਦਾ ਸੀ ਵੀ ਲਿਸਟਾਂ ਦੇ ਦਿਓ ਜੀ, ਜਿਹੜੇ ਬੰਦੇ ਹੈਗੇ ਆ।
ਕੋਈ ਬਾਹਰੋਂ ਬੰਦੇ ਆਣਗੇ ਜੀ। ਇਹ ਕੋਈ ਗੱਲ ਹੈ ਜੀ? ਗੁੰਡਾਗਰਦੀ ਕਰਨਗੇ ਇੱਥੇ ਆਣ ਕੇ।
ਕੀਤੀ ਵੀ ਹੈ, 46 ਤੋਂ ਬਿਨਾਂ ਬਾਕੀ ਕੱਢ ਦਿਓ, ਕੱਢ ਦਿਓ। ਇਹ ਤਾਂ ਹੁਣ ਬੰਦੇ ਬਾਹਰੋਂ,
ਇਹ ਬੰਦੇ ਬਾਹਰੋਂ ਮੰਗਾਏ, ਗੁੰਡਾਗਰਦੀ ਕਰਨਗੇ।
ਜਿਹੜੇ ਬੰਦਿਆਂ ਦਾ ਕੰਮ ਕੋਈ ਨਹੀਂ। ਚਲੋ ਹੁਣ ਕੱਢ ਦਿਓ ਜੀ।
ਹੁਣ ਕੱਢ ਦਿਓ।
ਜਿਹੜੇ ਆਥੋਰਾਈਜ਼ਡ ਬੰਦੇ ਨੇ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਉਹ ਅਸੀਂ ਨਹੀਂ ਆਏ, ਬਾਹਰੋਂ ਆਏ ਆ, ਬਾਹਰੋਂ ਆਏ। ਉਹ ਅਪਲਾਈ ਕਰਤੀ ਜੀ। ਤੁਸੀਂ ਪਹਿਲਾਂ 46 ਤੋਂ ਬਾਕੀ ਬੰਦੇ ਬਾਹਰ ਕੱਢੋ। ਅਸੀਂ ਤੁਹਾਨੂੰ
ਤਾਂ ਇਲਜ਼ਾਮ ਲੱਗੇ ਕਿ ਇਹਨਾਂ ਵਿਅਕਤੀਆਂ ਵੱਲੋਂ ਮੈਂਬਰਾਂ ਨਾਲ ਹੱਥੋਂ-ਪਾਈ ਵੀ ਕੀਤੀ ਗਈ, ਜਦਕਿ ਪੁਲਿਸ ਪ੍ਰਸ਼ਾਸਨ ਮੂਕ ਦਰਸ਼ਕ ਬਣਿਆ ਇਹਨਾਂ ਨੂੰ ਦੇਖਦਾ ਰਿਹਾ। ਹਾਲਾਂਕਿ ਸਰਕਾਰ ਅਤੇ ਪ੍ਰਸ਼ਾਸਨ ਤੇ ਹੁਣ ਵਿਰੋਧੀ ਧਿਰਾਂ ਨੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ। ਉੱਥੇ ਹੀ ਇਸ ਘਟਨਾ ਤੋਂ ਬਾਅਦ ਪੂਰੇ ਹਾਲ ਨੂੰ ਪੁਲਿਸ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਗਿਆ, ਜਦਕਿ ਵਿਰੋਧੀਆਂ ਦਾ ਇਲਜ਼ਾਮ ਹੈ ਕਿ ਪੁਲਿਸ ਜਾਣਬੁੱਝ ਕੇ ਇਸ ਚੋਣ ਵਿੱਚ ਖਲਲ ਪਾਉਣਾ ਚਾਹੁੰਦੀ ਹੈ, ਕਿਉਂਕਿ ਸਰਕਾਰ ਦਾ ਕੋਈ ਵੀ ਨੁਮਾਇੰਦਾ ਪੰਜਾਬ ਕਬੱਡੀ ਐਸੋਸੀਏਸ਼ਨ ਵਿੱਚ ਚੋਣ ਨਹੀਂ ਜਿੱਤ ਰਿਹਾ ਸੀ, ਜਿਸ ਕਾਰਨ ਸਰਕਾਰ ਵੱਲੋਂ ਇਸ ਪੂਰੇ ਮਾਮਲੇ 'ਚ ਖਲਲ ਪਾਇਆ ਗਿਆ ਅਤੇ ਚੋਣ ਨੂੰ ਮੁਲਤਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ।
9 ਤੋਂ 11 ਵਜੇ ਤੱਕ ਨੋਮੀਨੇਸ਼ਨ ਸੀ, ਤਾਂ ਉਸ ਤੋਂ ਬਾਅਦ ਕੁਝ ਗੁੰਡੇ ਆਉਂਦੇ ਆ ਜਿਹੜੇ ਕਿ ਬਾਹਰੋਂ ਸੀ, ਆ ਕੇ ਕਾਗਜ਼ ਪਾੜਨ ਦੀ, ਕਾਗਜ਼ ਖੋਹਣ ਦੀ ਕੋਸ਼ਿਸ਼ ਕਰਦੇ। ਤੁਹਾਡੇ ਸਾਹਮਣੇ ਆ, ਸਾਰਿਆਂ ਨੇ ਦੇਖਿਆ, ਕੈਮਰਿਆਂ ਵਿੱਚ ਕੈਦ ਹੈ।
ਕੌਣ ਲੋਕ ਨੇ ਜੀ ਜਿਹੜੇ ਕਰ ਰਹੇ ਨੇ?
ਇਹ ਤੁਹਾਨੂੰ ਡਿਸਕਲੋਜ਼ ਕਰ ਦਿਆਂਗੇ, ਕਿਰਾ ਥੋੜਾ ਜਿਹਾ ਪ੍ਰੋਸੈਸ ਟੱਪ ਲੈਣ ਦਿਓ। ਆਇਡੈਂਟੀਫਾਈਡ ਬੰਦੇ ਆ, ਫੋਟੋਆਂ ਆਈਆਂ ਹੋਈਆਂ।
ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਤੁਹਾਡੇ ਕੋਲ ਮਾਨਤਾ ਜਿਹੜੀ ਨਹੀਂ ਲਈ ਗਈ।
ਸਾਡੇ ਕੋਲੇ ਮਾਨਤਾ ਹੈ, ਬਿਲਕੁਲ ਸਾਡੇ ਕੋਲੇ ਮਾਨਤਾ ਹੈ ਜੀ। ਮਾਨਤਾ ਤੋਂ ਬਿਨਾ ਸਰਕਾਰ ਨੇ ਸਰ, ਸਰਕਾਰ ਨੂੰ ਅਸੀਂ ਸੂਚਨਾ ਕੀਤੀ, ਸਪੋਰਟਸ ਡਿਪਾਰਟਮੈਂਟ ਨੇ ਆਪਣਾ ਆਬਜ਼ਰਵਰ ਲਾਇਆ, ਓਲੰਪਿਕ ਐਸੋਸੀਏਸ਼ਨ ਨੇ ਆਬਜ਼ਰਵਰ ਲਾਇਆ, ਹੋਰ ਪਰਮਿਸ਼ਨ ਕੀ ਹੁੰਦੀ ਹੈ ਜੀ?
ਚੋਣ ਦੀ
ਜੇ ਪਰਮਿਸ਼ਨ ਨਹੀਂ ਸੀ ਤਾਂ ਉਹਨਾਂ ਨੇ ਆਬਜ਼ਰਵਰ ਕਿਵੇਂ ਲਾਤੇ?
ਕੀ ਮੰਗ ਕੀ ਹੈ ਤੁਹਾਡੀ ਹੁਣ?
ਸਾਫ ਸੁਥਰਾ ਢੰਗ ਨਾਲ ਇਹ ਚੋਣ ਹੋਣੀ ਚਾਹੀਦੀ ਹੈ। ਜੋ ਜਮਹੂਰੀਅਤ, ਦੇਖੋ, ਆਪਣੇ ਬਜ਼ੁਰਗਾਂ ਨੇ ਸ਼ਹਾਦਤ ਦੇ ਕੇ ਆਜ਼ਾਦੀ ਲਈ ਹੈ, ਉਸ ਆਜ਼ਾਦੀ ਦੇ ਵੋਟ ਦੇ ਅਧਿਕਾਰ ਨੂੰ ਜੇ ਆਪਾਂ ਖੋਵਾਂਗੇ ਤਾਂ ਬਹੁਤ ਮਾੜੀ ਗੱਲ ਹੈ। ਜੇ ਆਪਾਂ ਖੇਡਾਂ ਵਿੱਚ ਇਸ ਤਰ੍ਹਾਂ ਦਾ ਕੰਮ ਕਰਾਂਗੇ ਤਾਂ ਮੈਂ ਸਮਝਦਾ ਬਹੁਤ ਮੰਦਭਾਗਾ ਹੈ। ਮੇਰੀ ਸਾਰਿਆਂ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤਰ੍ਹਾਂ ਦਾ ਮਾਹੌਲ ਨਾ ਬਣਾਈਏ, ਆਪਾਂ ਕਬਜ਼ੇ ਦੀ ਭਾਵਨਾ ਛੱਡੀਏ, ਆਪਾਂ ਦਿਲ ਜਿੱਤਣ ਵਾਲੀ ਭਾਵਨਾ ਕਰੀਏ।
ਸਾਰਾ ਪ੍ਰੋਸੈਸ ਮੁਕੰਮਲ ਹੋ ਗਿਆ ਸੀ ਤੇ ਇਸ ਤੋਂ ਬਾਅਦ ਕਾਗਜ਼ਾਂ ਦੀ ਜਿਹੜੀ ਪੜਤਾਲ ਤੇ ਵਾਪਸੀ ਸੀ, ਤੇ ਉੱਥੇ ਦੇਖਿਆ ਕਿ ਜਿਹੜਾ ਸਰਕਾਰ ਦੇ ਨੁਮਾਇੰਦਿਆਂ ਨੂੰ ਦੱਸਿਆ ਵੀ ਕਿ ਨਹੀਂ, ਸਾਡਾ ਨਹੀਂ ਬਣ ਰਿਹਾ, ਦੂਜੇ ਸਾਰੇ ਅਹੁਦੇਦਾਰ ਬਣ ਰਹੇ ਆ। ਤਾਂ ਮੈਂ ਸਮਝਦਾ ਕਿ ਇੱਕ ਬਹੁਤ ਜਿਹੜੀ ਗੈਰ ਕਾਨੂੰਨੀ ਗੁੰਡਾਗਰਦੀ ਵਾਲੀ ਗੱਲ, ਆ ਕੇ ਉਹਨਾਂ ਨੂੰ ਜੀ ਤੁਸੀਂ ਗਲਤ ਕੰਮ ਕਰ ਰਹੇ ਹੋ ਜੀ, ਕੀ ਕਰ ਰਹੇ ਆ, ਹੱਥੋਂ ਪਾਈ ਹੋ ਕੇ ਜਿਹੜੇ ਉਹ ਫਾਰਮ ਜਿਹੜੇ ਖੋਹਦੇ ਸੀ, ਕੁਝ ਖੋਹ ਕੇ ਲੈ ਗਏ, ਕੁਝ ਅਸੀਂ ਰੋਕ ਲਏ। ਸੋ ਇਹਦੀ ਅਸੀਂ ਨਿੰਦਾ ਕਰਦੇ ਹਾਂ, ਗਲਤ ਗੱਲ ਹੈ। ਸਟੇਟ ਦੇ ਵਿੱਚ ਅਮਨ ਕਾਨੂੰਨ ਦੇ ਨਾਲ ਸਾਰੀ ਗੱਲ ਹੋਣੀ ਚਾਹੀਦੀ ਹੈ।
ਉੱਥੇ ਹੀ ਸਿਕੰਦਰ ਸਿੰਘ ਮਲੂਕਾ ਮੁਤਾਬਕ ਕੁੱਲ 46 ਮੈਂਬਰ ਸੀ, ਜਦਕਿ 44 ਮੈਂਬਰ ਮੌਕੇ ਤੇ ਮੌਜੂਦ ਸੀ, ਪਰ ਬਾਕੀ ਦੇ ਦੋ ਮੈਂਬਰਾਂ ਤੇ ਸਰਕਾਰ ਨੇ ਦਬਾਅ ਪਾਇਆ ਅਤੇ ਉਹਨਾਂ ਨੂੰ ਮੌਕੇ ਤੇ ਨਹੀਂ ਪਹੁੰਚਣ ਦਿੱਤਾ ਗਿਆ, ਜਦਕਿ ਪ੍ਰਸ਼ਾਸਨ ਦੇ ਜ਼ੋਰ ਨਾਲ ਇਸ ਚੋਣ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਕਿਹਾ ਕਿ ਇਸ ਚੋਣ ਨੂੰ ਪੋਸਟਪੋਨ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਹੁਣ ਸਰਕਾਰ ਅਤੇ ਐਸੋਸੀਏਸ਼ਨ ਦੇ ਨੁਮਾਇੰਦਿਆਂ ਵਿਚਾਲੇ ਮੀਟਿੰਗ ਚੱਲ ਰਹੀ ਹੈ।
ਸਮੁੱਚੀ ਪ੍ਰਕਿਰਿਆ ਦਾ ਤਾਂ ਪਤਾ ਨਹੀਂ ਵੀ ਕੀ ਅੰਤ ਹੋਣਾ ਹੈ। ਵੈਸੇ ਬੰਦੇ ਤੁਹਾਨੂੰ ਸਾਰੇ ਇੱਥੇ ਦਿਖਾਈ ਦਿੱਤੇ ਆ ਬੈਠੇ ਵੀ 46 ਟੋਟਲ ਵੋਟਾਂ ਨੇ, 44 ਹਾਜ਼ਰ ਨੇ, ਜਿਹੜਾ ਚੋਣ ਕਰਾਉਣ ਨੂੰ ਤਿਆਰ ਬੈਠੇ ਨੇ ਸਾਰੇ। ਤੇ ਦੋ ਆਬਜ਼ਰਵਰ ਆਉਂਦੇ ਹੁੰਦੇ ਆ, ਇੱਕ ਸਪੋਰਟਸ ਡਿਪਾਰਟਮੈਂਟ ਵੱਲੋਂ ਆਉਂਦਾ ਹੁੰਦਾ, ਇੱਕ ਆਉਂਦਾ ਹੁੰਦਾ ਓਲੰਪਿਕ ਐਸੋਸੀਏਸ਼ਨ ਵਾਲੇ, ਉਹਨਾਂ ਨੂੰ ਦੋਨਾਂ ਨੂੰ ਮੈਨੂੰ ਲੱਗਦਾ ਸਰਕਾਰ ਨੇ ਆਪਦੇ ਉੱਥੇ ਬੁਲਾ ਲਿਆ ਕਚਹਿਰੀਆਂ 'ਚ। ਉਹ ਜਿੰਨਾ ਚਿਰ ਉਹ ਆਉਂਦੇ ਨਹੀਂ, ਓਨਾ ਚਿਰ ਚੋਣ ਦੀ ਪ੍ਰਕਿਰਿਆ ਜਿਹੜੀ ਉਹ ਅੱਗੇ ਨਹੀਂ ਚੱਲਦੀ। ਹੁਣ ਜਿਹੜਾ ਰਿਟਰਨਿੰਗ ਅਫਸਰ ਹੈ, ਉਹਨੂੰ ਵੀ ਮੈਨੂੰ ਲੱਗਦਾ ਡੀਸੀ ਸਾਹਿਬ ਨੇ ਬੁਲਾਇਆ, ਤਹਿਸੀਲਦਾਰ ਸਾਹਿਬ ਨੇ ਸੁਨੇਹਾ ਦਿੱਤਾ ਆ ਕੇ ਉਹਨਾਂ ਕੋਲ ਗਏ ਆ ਰਾਏ ਮਸ਼ਵਰਾ ਕਰਨ ਵੀ ਕੀ ਕਰੀਏ ਕੀ
ਮਤਲਬ ਤਕਰੀਬਨ ਪੋਸਟਮਾਰਟਮ
ਜ਼ਿਆਦਾ ਹਾਲਾਤ ਤਾਂ ਉਹਨਾਂ ਦੇ ਇਹੀ ਲੱਗਦੇ ਆ ਵੀ।
ਲੋਕਾਂ ਸਾਹਿਬ, ਗੱਲ ਕਰੀ ਜਿਸ ਤਰ੍ਹਾਂ ਸ਼ਾਂਤੀਪੂਰਵਕ ਕਰ ਰਿਹਾ ਸੀ, ਅਚਾਨਕ ਜਿਹੜਾ ਕੁਝ ਵਾਪਰਿਆ, ਉਹਨੂੰ ਕਿਵੇਂ ਦੇਖਦੇ ਹੋ?
ਵੈਸੇ ਡੈਮੋਕ੍ਰੇਸੀ ਵਾਸਤੇ ਗੱਲਾਂ ਬਹੁਤ ਮਾੜੀਆਂ ਵੀ ਧੱਕੇ ਨਾਲ ਬਣਨਾ ਹੈ। ਵੋਟਾਂ ਨਾਲ ਬਣ ਜਾਓ, ਕੋਈ ਹਰਜ ਨਹੀਂ, ਹਰ ਇੱਕ ਦਾ ਹੱਕ ਹੈ, ਚੋਣ ਲੜਨਾ ਹੱਕ ਹੈ, ਬਣਨਾ ਹੱਕ ਹੈ, ਸਾਰੀਆਂ ਗੱਲਾਂ ਉਹ ਠੀਕ ਹੁੰਦੀਆਂ ਨੇ। ਪਰ ਜੇ ਤੁਹਾਡੇ ਕੋਲ ਵੋਟਾਂ ਹੈ ਨਹੀਂ, ਫਿਰ ਬਹਿ ਕੇ ਕੋਈ ਐਡਜਸਟਮੈਂਟ ਕਰ ਲਓ ਵੀ ਇੱਕ ਅੱਧਾ ਅਹੁਦਾ ਸਾਨੂੰ ਦੇ ਦਿਓ, ਨਹੀਂ ਉਹ ਚੱਲ ਜਾਂਦੀ ਹੁੰਦੀ ਹੈ ਗੱਲ, ਬੈਠ ਕੇ ਹੋ ਜਾਂਦਾ ਹੁੰਦਾ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਜੇ ਕੋਈ ਹੁਣ ਧੱਕੇ ਨਾਲ ਵੀ ਮੈਂ ਬਣਨਾ ਹੈ, ਉਹ ਗਲਤ ਹੁੰਦਾ ਸਿਸਟਮ, ਉਹ ਤੁਹਾਡੇ ਸਾਹਮਣੇ ਹੋਇਆ ਸਾਰਾ।
ਹਾਲਾਂਕਿ ਇਸ ਪੂਰੀ ਘਟਨਾ ਦੌਰਾਨ ਪੁਲਿਸ ਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਵੱਲੋਂ ਹੁੜਦੁੰਗ ਮਚਾਉਣ ਵਾਲਿਆਂ ਨੂੰ ਕਾਬੂ ਨਹੀਂ ਕੀਤਾ ਗਿਆ, ਜਦਕਿ ਦੂਜੇ ਪਾਸੇ ਪੁਲਿਸ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਮੈਂਬਰਾਂ ਨੂੰ ਪਹਿਲਾਂ ਹੀ ਚੇਤਾਵਨੀ ਦਿੱਤੀ ਗਈ ਸੀ ਕਿ ਜੋ ਵੀ ਕੋਈ ਫਾਲਤੂ ਵਿਅਕਤੀ ਹਾਲ ਦੇ ਅੰਦਰ ਹੈ, ਉਸ ਨੂੰ ਬਾਹਰ ਕੱਢ ਦਿੱਤਾ ਜਾਵੇ, ਪਰ ਮੈਂਬਰਾਂ ਨੇ ਅਜਿਹਾ ਨਹੀਂ ਕੀਤਾ ਅਤੇ ਜਿਸ ਦਾ ਨਤੀਜਾ ਇਹ ਹੋਇਆ ਕਿ ਇਸ ਪੂਰੀ ਚੋਣ ਪ੍ਰਕਿਰਿਆ ਦੌਰਾਨ ਹੰਗਾਮਾ ਹੋ ਗਿਆ। ਉਹਨਾਂ ਕਿਹਾ ਕਿ ਉਹਨਾਂ ਦਾ ਇਸ ਪੂਰੇ ਮਾਮਲੇ ਵਿੱਚ ਕੋਈ ਵੀ ਰੋਲ ਨਹੀਂ ਹੈ।
ਨਹੀਂ, ਚੋਣ ਹੋਈ ਜਾਂਦੀ ਸੀ ਤੁਹਾਡੀ, ਨਹੀਂ ਐਡੀ ਥੋੜੀ ਫੋਰਸ ਲੱਗੀ ਹੋਈ ਸੀ, ਫਿਰ ਵੀ ਉੱਥੇ ਸਟੇਜ ਤੋਂ ਬੰਦਾ ਕਾਗਜ਼ ਤੋਂ ਲੈ ਕੇ ਭੱਜ ਜਾਂਦਾ ਹੈਗਾ।
ਨਹੀਂ, ਕਾਗਜ਼ ਨਹੀਂ, ਦੇਖੋ, ਇੱਕ ਪ੍ਰਾਈਵੇਟ ਐਸੋਸੀਏਸ਼ਨ ਦਾ ਕੋਈ ਚੋਣ ਦਾ ਚੱਲ ਰਿਹਾ ਹੈਗਾ ਤੇ ਇਹ ਆਪਦੀ ਚੋਣ ਕਰ ਰਹੇ ਨੇ ਜੀ, ਜੋ ਐਸ ਪਰ ਲਾਅ ਜਿੱਦਾਂ ਵੀ ਹੋਊਗਾ ਇਹ ਕਰ ਲੈਣਗੇ, ਸਾਡਾ ਉਹਦੇ ਡਾਇਰੈਕਟਲੀ ਕੋਈ ਲੈਣਾ ਨਹੀਂ।
ਨਹੀਂ ਨਹੀਂ ਲੱਗਦਾ ਨਹੀਂ ਵੀ ਸਟੇਜ ਤੇ ਬੰਦਾ ਚੜ੍ਹ ਕੇ ਸਟੇਜ
ਦੇਖੋ, ਇਦਾਂ ਨਾ ਅਸੀਂ ਆਰਗੇਨਾਈਜੇਸ਼ਨ ਪਹਿਲਾਂ ਹੀ ਕਿਹਾ ਸੀਗਾ ਵੀ ਜਿਹੜੇ ਤੁਸੀਂ ਆਇਡੈਂਟੀਫਾਈਡ ਬੰਦੇ ਨੇ, ਤੁਸੀਂ ਆਪਦੇ ਉਹੀ ਆਇਡੈਂਟੀਫਾਈਡ ਬੰਦੇ ਅੰਦਰ ਵਾੜੋ। ਤੇ ਉਦੋਂ ਇਹ ਕਹਿੰਦੇ ਸੀਗੇ ਵੀ ਅਸੀਂ ਪੋਲਿੰਗ ਜਦੋਂ 2 ਵਜੇ ਸਾਡੀ ਪੋਲਿੰਗ ਹੋਣੀ ਹੈ, ਅਸੀਂ ਉਦੋਂ ਕਰਾਂਗੇ।
ਅੱਛਾ ਜੀ।
ਇਹਨਾਂ ਦੇ ਬੰਦੇ ਨੇ, ਇਹਨਾਂ ਨੇ ਵਾੜੇ, ਸਾਡਾ ਉਹ ਇਹੀ ਜਾਣਦੇ ਨੇ ਕਿਹੜੇ ਬੰਦੇ ਆਉਂਦੇ ਨੇ, ਕਿਹੜੇ ਬੰਦੇ ਨਹੀਂ।
ਤਾਂ ਹੁਣ ਸਿੱਧਾ ਸਿੱਧਾ ਇਸ ਹੰਗਾਮੇ ਲਈ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ, ਜਦਕਿ ਦੂਜੇ ਪਾਸੇ ਮੌਕੇ ਤੇ ਪੁਲਿਸ ਦੇ ਆਲਾ ਮੁਲਾਜ਼ਮ ਵੀ ਪਹੁੰਚੇ ਨੇ, ਤਹਿਸੀਲਦਾਰ ਤੱਕ ਨੂੰ ਵੀ ਡਿਊਟੀ ਤੇ ਤਾਇਨਾਤ ਕੀਤਾ ਗਿਆ ਹੈ। ਪਰ ਫਿਲਹਾਲ ਇਹ ਚੋਣ ਹੋਵੇਗੀ ਜਾਂ ਨਹੀਂ, ਇਸ ਤੇ ਤਲਵਾਰ ਲਟਕ ਗਈ ਹੈ। ਦੱਸ ਦਈਏ ਕਿ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਚੋਣ ਹੋ ਰਹੀ ਸੀ, ਜਿਸ ਵਿੱਚ ਓਲੰਪਿਕ ਤੱਕ ਦੇ ਨੁਮਾਇੰਦੇ ਪਹੁੰਚੇ ਹੋਏ ਸੀ, ਪਰ ਚੋਣ ਹੁੰਦੀ ਉਸ ਤੋਂ ਪਹਿਲਾਂ ਹੀ ਸਟੇਜ ਤੇ ਹੰਗਾਮਾ ਹੋ ਗਿਆ ਅਤੇ ਇਸ ਚੋਣ ਵਿੱਚ ਨਾਮਜ਼ਦਗੀ ਲਈ ਭਰੇ ਕਾਗਜ਼ ਆਦਿ ਕੁਝ ਹੁੱਲੜਬਾਜ਼ਾਂ ਵੱਲੋਂ ਖਿਲਾਰ ਦਿੱਤੇ ਗਏ ਅਤੇ ਉਹ ਇਸ ਪੂਰੀ ਘਟਨਾ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਏ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, Central Punjab TV.